ਕੁਲਦੀਪ ਸਿੰਘ, ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਪੰਜਾਬ, ਸਕੀਮਾਂ ਅਤੇ ਸਹੂਲਤਾਂ ਬਾਰੇ ਜਾਣਕਾਰੀ ਦੇਣਾ ਚਾਹੁੰਦਾ। ਇੱਕ ਸਪੈਸ਼ਲ ਸਕੀਮ ਜੋ ਰਾਜ ਸਰਕਾਰ, ਕੇਂਦਰ ਸਰਕਾਰ ਦੀ ਮਦਦ ਨਾਲ ਨੈਸ਼ਨਲ ਲਾਈਵਸਟਾਕ ਮਿਸ਼ਨ ਦੇ ਵਿੱਚ ਅਸੀਂ ਟ੍ਰੇਨਿੰਗ 'ਚ ਇੱਕ ਫੰਡ 'ਚ ਸਰਕਾਰ ਤੋਂ ਲਏ ਨੇ, ਜਿਹਦੇ 'ਚ ਕੁਝ ਹਿੱਸਾ ਸੈਂਟਰ ਸਰਕਾਰ ਦਾ, ਕੁਝ ਪੰਜਾਬ ਸਰਕਾਰ ਦਾ ਵਾ, ਕੁਝ ਸਾਡੇ ਫਾਰਮਰ ਦਾ ਹਿੱਸਾ ਉਹਦੇ 'ਚ। ਨੈਸ਼ਨਲ ਲਾਈਵਸਟਾਕ ਮਿਸ਼ਨ, ਜਿਹਨੂੰ ਅਸੀਂ ਪੰਜਾਬੀ 'ਚ ਰਾਸ਼ਟਰੀ ਪਸ਼ੂ ਧਨ ਮਿਸ਼ਨ ਕਹਿੰਦੇ ਹਾਂ, ਇਹਦੇ 'ਚ ਅਸੀਂ ਆਮ ਆਪਾਂ ਦੇਖਦੇ ਹਾਂ ਵੀ ਸਾਡੇ ਫਾਰਮਰ ਦਾ, ਚਾਹੇ ਉਹ ਖੇਤੀ ਦਾ ਕੰਮ ਕਰਦੇ, ਚਾਹੇ ਡੇਅਰੀ ਦਾ ਕਰਦੇ ਨੇ, ਪਸ਼ੂ ਪਾਲਣ ਦਾ ਕਰਦੇ ਆ, ਉਹਨਾਂ ਨੂੰ ਬੜਾ ਰਿਸਕ ਹੁੰਦਾ ਵਾ। ਕਦੇ ਉਹਨਾਂ ਦੇ ਡੰਗਰ ਦਾ ਨੁਕਸਾਨ ਹੋ ਜਾਂਦਾ, ਉਹਨਾਂ ਨੂੰ ਕੋਈ ਬੀਮਾ ਨਹੀਂ ਮਿਲਦਾ। ਅਸੀਂ ਜੋ ਪਹਿਲਾਂ ਕਰਜ਼ਾ ਦਵਾਉਂਦੇ ਹਾਂ, ਉਹਦੇ 'ਚ ਤਾਂ ਬੀਮਾ ਬੈਂਕਾਂ ਕਰਵਾ ਦਿੰਦੀਆਂ ਨੇ, ਲੋਨ ਕਰਜ਼ਾ ਕੇਸਾਂ ਦੇ ਵਿੱਚ ਬੀਮਾ। ਜਿਹੜਾ ਆਮ ਫਾਰਮਰ ਜਿਹਨੇ ਪੰਜ ਤੱਕ ਤੇ ਮੱਝਾਂ ਜਾਂ ਗਾਵਾਂ ਰੱਖੀਆਂ ਹੋਈਆਂ ਨੇ, ਪਹਿਲਾਂ ਇਸ ਸਾਲ ਹੀ ਹੋਇਆ, ਪਹਿਲਾਂ 2 ਸਾਲ ਦੋ ਮੱਝਾਂ ਹੁੰਦੀਆਂ ਸੀਗੀਆਂ ਜਾਂ ਗਾਵਾਂ, ਇਸ ਸਾਲ ਜਿਹੜਾ ਉਹਨਾਂ ਨੇ 5 ਸਾਲ ਦਾ ਕਿ ਪੰਜ ਗਾਂ, ਵੱਧ ਤੋਂ ਵੱਧ ਪੰਜ ਡੰਗਰ ਜਿਹਨੇ ਰੱਖੇ ਹੋਏ ਨੇ, ਉਹਦੇ ਵਾਸਤੇ ਤੁਸੀਂ ਬੀਮਾ ਕਰਾ ਸਕਦੇ ਹੋ। ਅਸੀਂ ਬੜੀ ਮਸ਼ੱਕਤ ਨਾਲ ਸਕੀਮ ਬਣਾਈ ਆ ਵੀ ਤਾਂ ਕਿ ਪੰਜਾਬ ਦੇ ਆਮ ਫਾਰਮਰ ਦਾ ਫਾਇਦਾ ਹੋਵੇ, ਜਿਹੜਾ ਚਾਰ ਪੰਜ ਡੰਗਰ ਰੱਖਦਾ ਵਾ। ਉਹਦੇ 'ਚ 70,000 ਰੁਪਏ ਅਸੀਂ ਜਿਹੜਾ ਮੱਝ ਜਾਂ ਗਾਂ ਦਾ ਰੇਟ ਰੱਖਿਆ ਹੋਇਆ ਵਾ ਅਤੇ 3 ਸਾਲ ਦਾ ਬੀਮਾ ਕਰਾ ਸਕਦੇ ਹੋ ਤੁਸੀਂ, 2 ਸਾਲ ਦਾ ਬੀਮਾ ਕਰਾ ਸਕਦੇ ਹੋ ਅਤੇ 1 ਸਾਲ ਦਾ ਕਰਾ ਸਕਦੇ ਹੋ। ਅਤੇ ਜਿਹੜੇ ਆਮ ਫਾਰਮਰ ਵਾਸਤੇ ਜਿਹੜਾ ਵਾ ਬੀਮਾ ਵਾ, 3 ਸਾਲ ਦਾ ਜਿਹੜਾ ਬੀਮਾ ਵਾ, ਉਹ 5600 ਰੁਪਈਆ, ਜੇ 70,000 ਰੁਪਈਆ ਇੱਕ ਮੱਝ ਜਾਂ ਗਾਂ ਦਾ ਰੇਟ ਆ, ਰੇਟ ਇੱਕੋ ਹੀ ਆ, ਚਾਹੇ ਮੱਝ ਲਓ ਚਾਹੇ ਗਾਂ ਲਓ। ਉਹਦੇ 'ਚ ਜੇ 8% ਦਾ ਹਿਸਾਬ ਲਾਈਏ, 5600 ਰੁਪਏ ਬਣਦਾ, ਜਿਹਦੇ 'ਚ 25% ਭਾਰਤ ਸਰਕਾਰ ਦਾ ਹਿੱਸਾ ਵਾ, 25% ਹੀ ਜਿਹੜਾ ਸਾਡਾ ਸਟੇਟ ਗੌਰਮੈਂਟ ਦਾ ਹਿੱਸਾ, ਪੰਜਾਬ ਸਰਕਾਰ ਦਾ, ਅਤੇ 50% ਸਾਡਾ ਫਾਰਮਰ ਪਾਊਗਾ ਜਨਰਲ 'ਚ। ਉਹ ਜੇ 5600 ਰੁਪਈਆ ਜੇ 3 ਸਾਲ ਦਾ ਵਾ ਬੀਮਾ ਉਹਦਾ, ਅਤੇ ਅਸੀਂ 2800 ਰੁਪਈਆ ਜਿਹੜਾ ਸਰਕਾਰ ਵੱਲੋਂ ਬੀਮਾ ਦਿੱਤਾ ਜਾਊਗਾ ਅਤੇ 2800 ਰੁਪਈਆ ਸਾਡਾ ਫਾਰਮਰ ਦੇਊਗਾ। ਉਹ ਬਹੁਤ ਵਧੀਆ ਸਕੀਮ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਫਾਰਮਰ ਨੂੰ, ਜਿਵੇਂ ਆਪਾਂ ਆਪਣੇ ਮਨੁੱਖੀ ਜੀਵਨ ਵਿੱਚ ਬੀਮਾ ਕਰਾਉਂਦੇ ਹਾਂ ਨਾ, ਅਸੀਂ ਫਾਰਮਰ ਦਾ ਬੀਮਾ ਕਰਾਉਣਾ ਚਾਹੁੰਦੇ ਹਾਂ। ਇਹ 'ਚ ਇੱਕ ਦਾ 1 ਸਾਲ ਦਾ ਵੀ, 2 ਸਾਲ ਦਾ ਵੀ ਹੋ ਸਕਦਾ ਵਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਤੁਸੀਂ 3 ਸਾਲ ਦਾ ਬੀਮਾ ਕਰਾਓ। ਇਹਦੇ 'ਚ ਜੇ ਬੀਮਾ ਵਾ, ਉਹ 50% ਬੀਮਾ ਵਾ, 1 ਸਾਲ ਦਾ ਵੀ ਕਰਾ ਸਕਦੇ ਹੋ, 2 ਸਾਲ ਦਾ ਵੀ ਕਰਾ ਸਕਦੇ ਹੋ। ਅਸੀਂ ਪਹਿਲੀ ਵਾਰੀ ਸਕੀਮ ਚਲਾਈ ਆ SC ਵਾਸਤੇ ਖਾਸ ਕਰਕੇ, ਜਿਹੜੀ ਆ ਜਿਹੜੇ ਸਾਡੇ BPL card holder ਨੇ, ਜਿਨ੍ਹਾਂ ਕੋਲੇ BPL card ਬਣੇ ਹੋਏ ਨੇ, ਜਾਂ ਸ਼ਡਿਊਲ ਕਾਸਟ ਜਾਂ ਸ਼ਡਿਊਲ ਟਰਾਈਬ, ਅਨੁਸੂਚਿਤ ਕਬੀਲੇ ਕਹਿੰਦੇ ਅਸੀਂ ਆਪਣੇ ਭਾਸ਼ਾ ਦੇ ਵਿੱਚ, ਉਹ ਤਾਂ ਪੰਜਾਬ 'ਚ ਹੈ ਨਹੀਂ ਗੇ। ਅਨੁਸੂਚਿਤ ਜਾਤੀਆਂ ਦੇ ਲੋਕ ਜਿਹੜੇ ਸਾਡੇ ਕੋਲੇ 32% ਰਹਿੰਦੇ ਨੇ ਪੰਜਾਬ ਦੇ ਵਿੱਚ, 68% ਜਨਰਲ ਰਹਿੰਦੇ ਨੇ। ਇਹ ਡਾਟਾ ਵਾ, ਕੋਈ ਮੈਂ ਆਪਣੇ ਕੋਲੋਂ ਨਹੀਂ ਬਣਾ ਰਿਹਾ, ਸਰਕਾਰ ਦਾ ਡਾਟਾ ਵਾ ਇਹ। 32% ਲੋਕਾਂ ਨੂੰ ਅਸੀਂ 70% ਮਾਫੀ ਦੇਵਾਂਗੇ ਉਹ 'ਚ। 5600 ਦਾ ਬੀਮਾ ਜਿਵੇਂ ਅਸੀਂ ਕਰਨਾ ਇੱਕ ਮੱਝ ਜਾਂ ਗਾਂ ਦਾ 3 ਸਾਲ ਦਾ, ਉਹਦੇ 'ਚ ਜਿਹੜਾ SC ਨੂੰ, ਜਿਹੜੇ ਸ਼ਡਿਊਲ ਕਾਸਟ ਜਾਤੀਆਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਸਿਰਫ 1680 ਰੁਪਏ ਦੇਣੇ ਪੈਣਗੇ। 1680 ਮੀਨਜ਼ ਲਗਭਗ 30% ਬਣਦਾ ਵਾ ਉਹਦਾ। 40% ਗੌਰਮੈਂਟ ਇੰਡੀਆ ਦਾ ਹੋਊਗਾ, 30% ਇਹ ਹੋਊਗਾ। ਮੇਰੀ ਬੇਨਤੀ ਆ ਸਮੂਹ ਪੰਜਾਬ ਦੇ ਨਿਵਾਸੀਆਂ ਨੂੰ ਵੀ ਆਪਣੇ ਜ਼ਿਲ੍ਹਾ ਡਿਪਟੀ ਡਾਇਰੈਕਟਰ ਡੇਅਰੀ ਵਿਕਾਸ ਨਾਲ ਉਹਨਾਂ ਦੇ ਦਫ਼ਤਰ ਜਾ ਕੇ, ਜਿਹੜੇ ਆਮ ਤਕਰੀਬਨ ਜਿਹੜੇ ਦਫ਼ਤਰ ਨੇ ਉਹ ਸਾਰੇ ਜ਼ਿਲ੍ਹਾ DC ਦਫ਼ਤਰਾਂ 'ਚ ਹੀ ਨੇ, ਕੁਝ ਦਫ਼ਤਰ ਜਿਹੜੇ ਬਾਹਰ ਨੇ ਮੈਂ ਉਹ ਤੁਹਾਨੂੰ ਦੱਸ ਦੂੰਗਾ, ਜਿੱਥੇ ਤੁਸੀਂ ਸਾਡੇ ਦਫ਼ਤਰਾਂ ਨਾਲ ਟੱਚ ਕਰ ਸਕਦੇ ਹੋ, ਜ਼ਿਲ੍ਹਾ ਨਾਲ ਟ੍ਰੇਨਿੰਗ ਸੈਂਟਰਾਂ 'ਤੇ। ਉੱਥੇ ਤੁਸੀਂ ਆਪਣੀ ਖੇਤੀ ਨਾਲ ਜੋ ਤੁਸੀਂ ਜੁੜੇ ਹੋਏ ਹੋ, ਇਹਨਾਂ ਦਾ ਤੁਸੀਂ ਸਵਾਲ ਐਕਸਪਰਟਾਂ ਤੋਂ ਪੁੱਛਦੇ ਹੋ। ਮੈਂ ਵੀ ਉਹਦੇ 'ਚ ਜੁੜਿਆ ਹੋਇਆ ਐਜ਼ ਬਤੌਰ ਡਾਇਰੈਕਟਰ ਡੇਅਰੀ ਵਿਕਾਸ ਪੰਜਾਬ, ਅਤੇ ਨਾਲ ਮੇਰੇ ਡਿਪਟੀ ਡਾਇਰੈਕਟਰ ਵੀ ਜੁੜੇ ਹੋਏ ਨੇ। ਅਤੇ ਉਹਨਾਂ ਨੂੰ ਅਸੀਂ ਜਿਹੜੀ ਤੁਹਾਡੇ ਵੀਡੀਓ ਵੀ ਤੁਹਾਡੇ ਗਰੁੱਪ 'ਚ ਪਾ ਦਾਂਗੇ ਇੱਥੇ ਅਸੀਂ ਤੁਹਾਡੇ, ਤਾਂ ਕਿ ਇਹਦੇ 'ਚ ਤੁਸੀਂ ਉਹਨਾਂ ਨੂੰ ਸਵਾਲ ਪੁੱਛ ਕੇ ਸਾਡੀ ਆਪਣੀ ਖੇਤੀ ਵਾਲਾ ਸਾਡਾ ਸਾਰੇ ਪੰਜਾਬ ਦੇ ਵਿੱਚ ਉਹਨਾਂ ਨਾਲ ਸਾਡਾ ਨੇੜੇ ਦਾ ਰਾਬਤਾ ਵਾ। ਅਸੀਂ ਆਪਣੀ ਖੇਤੀ ਦੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਵੱਧ ਤੋਂ ਵੱਧ ਫਾਰਮਰ ਦਾ ਫਾਇਦਾ ਕਰਨਾ ਚਾਹੁੰਦੇ ਹਾਂ। ਤੁਸੀਂ ਇਸ ਸਮੇਂ ਦਾ ਲਾਭ ਉਠਾਓ। ਧੰਨਵਾਦ ਜੀ।